ਆਖਿਰ ਬੀਜੇਪੀ ਨੂੰ ਚੁਕਣਾ ਹੀ ਪਿਆ ਆਖਿਰ ਆਰਐਸਐਸ ਦੇ ਜਿਹੜੇ ਮੂਹ ਮੋੜੇ ਉਹ ਪੰਜਾਬ ਦੇ ਨੌਜਵਾਨ ਬੱਚਿਆਂ ਨੇ ਮੂੜੇ ਮੈਂ ਉਹਨਾਂ ਬਹਾਦਰ ਬੱਚਿਆਂ ਦੀ ਜਿਨ੍ਹਾਂ ਲੋਕਾਂ ਨੇ ਪੁਲਿਸ ਦੀ ਪਰਵਾਹ ਨਾ ਕਰਦੇ ਹੋਏ ਔਰ ਜਿਸ ਪ੍ਰਕਾਰ ਦੀਆਂ ਫੋਰਸੇਸ ਉੱਥੇ ਲਾ ਕੇ ਡੀਮੋਰਲਾਈਜ਼ ਕਰਨ ਦੀ ਕੋਸ਼ਿਸ਼ ਕੀਤੀ ਗਈ ਸਟੂਡੈਂਟਸ ਨੂੰ ਲੇਕਿਨ ਉਹਨਾਂ ਨੇ ਰੱਤੀ ਭਰ ਵੀ ਉਹਨਾਂ ਦੇ ਮਨ ਦੇ ਵਿੱਚ ਡਰ ਨਹੀਂ ਆਇਆ ਇਹ ਨਰੋਲ ਜਿੱਤ ਪੰਜਾਬ ਦੇ ਸਟੂਡੈਂਟਸ ਦੀ ਜਿੱਤ ਹੈ ਉਹਨਾਂ ਬੱਚੇ ਤੇ ਬੱਚੀਆਂ ਦੀ ਜਿੱਤ ਹੈ ਜਿਨ੍ਹਾਂ ਨੇ ਦਿਨ ਰਾਤ ਇੱਕ ਕਰਕੇ ਇਸ ਸੰਘਰਸ਼ ਦੇ ਵਿੱਚ ਬਿਨਾ ਪਰਵਾਹ ਕੀਤੇ ਹੋਏ ਉਹਨਾਂ ਨੇ ਇਸ ਸੰਘਰਸ਼ ਦੀ ਲੜਾਈ ਲੜੀ ਔਰ ਅੱਜ ਇਹ ਉਹਨਾਂ ਦੀ ਜਿੱਤ ਹੋਈ ਹੈ ਜਾਨਵੁੱਜ ਕੇ ਬੀਜੇਪੀ ਪੰਜਾਬ ਦੇ ਲੋਕਾਂ ਨੂੰ ਵਾਰ-ਵਾਰ ਟੈਸਟ ਕਰਦੀਏ ਵਾਰ-ਵਾਰ ਇਮਤਿਹਾਨ ਲਿਆ ਜਾ ਰਹੇ ਇਹ ਸ਼ੁਰੂਆਤ ਪੰਜਾਬ ਦੇ ਕਿਸਾਨਾਂ ਦੇ ਵੱਲ ਹੋਈ ਸੀ ਜਦੋਂ ਤਿੰਨ ਕਾਲੇ ਕਾਨੂੰਨ ਲੈ ਕੇ ਆਂਦੇ ਫਿਰ BBMB ਪਾਖੜਾ ਬਿਆਸ ਮੈਨੇਜਮੈਂਟ ਬੋਰਡ ਬੋਰਡ ਫਿਰ ਚੰਡੀਗੜ੍ਹ ਦੇ ਵਿੱਚ ਵਿਧਾਨ ਸਭਾ ਦੇ ਦੇਣਾ ਫਿਰ ਪੰਜਾਬ ਯੂਨੀਵਰਸਿਟੀ ਦਾ ਨਾਂ ਬਦਲਣ ਦੀ ਕੋਸ਼ਿਸ਼ ਕਰਨੀ ਔਰ ਫਿਰ ਸੈਨੇਟ ਤੇ ਸਿੰਡੀਗੇਟ ਦੇ ਇਲੈਕਸ਼ਨ ਬੰਦ ਕਰਾਉਣੇ ਔਰ ਇਹ ਸਾਰਾ ਕੰਮ ਵਾਰ-ਵਾਰ ਸਾਡੇ ਤੇ ਹਮਲਾ ਕੀਤਾ ਜਾ ਰਿਹਾ ਹੈ ਕੱਲ ਪਰਸੋਂ ਦੀ ਖਬਰ ਸੀ ਕਿ ਆਰਟੀਕਲ 240 ਦੇ ਤਹਿਤ 131ਵੀਂ ਸੋਧ ਲੈ ਕੇ ਆ ਰਹੇ ਜਿਹਦੇ ਵਿੱਚ ਐਡਮਿਨਿਸਟ੍ਰੇਸ਼ਨ ਹਟਾਉਣ ਦੀ ਗੱਲ ਕੀਤੀ ਗਈ ਸੀ ਪੰਜਾਬ ਤੋਂ ਚੰਡੀਗੜ੍ਹ ਖੋਨ ਦੇ ਮਨਸੂਬੇ ਸੰ ਜਿਹੜਾ ਕਿਹਾ ਕਿ ਹੁਣ ਅਸੀਂ ਬਿਲ ਨਹੀਂ ਲੈ ਕੇ ਆਵਾਂਗੇ ਮੈਂ ਇੱਥੇ ਦੱਸਣਾ ਚਾਹੁੰਦਾ ਹੈ ਕਿ ਅਗਰ ਪੰਜਾਬ ਨਾਲ ਤੁਸੀਂ ਜ਼ਾਤੀ ਕਰੋਗੇ ਕੋਈ ਵਿਅਕਤੀ ਬਖਸ਼ੇਗਾ ਨਹੀਂ ਹਰ ਵਿਅਕਤੀ ਭੁੱਲ ਜਾਏਗਾ ਕਿ ਮੈਂ ਕਿਸ ਵਿਅਕਤੀ ਕਿਸ ਪਾਰਟੀ ਨਾਲ ਕਿਸ ਜਾਤੀ ਨਾਲ ਹੈ ਉਹ ਪੰਜਾਬ ਦੇ ਨਾਲ ਸਭ ਤੋਂ ਪਹਿਲਾਂ ਖੜਾ ਹੋਏਗਾ ਔਰ ਦੁਬਾਰਾ ਫਿਰ ਇਸ ਮੌਕੇ ਤੇ ਮੈਂ ਯੂਨੀਵਰਸਿਟੀ ਦੇ ਸਟੂਡੈਂਟਸ ਦੀ ਵਧਾਈ ਦੇਣਾ ਚਾਹੁੰਦਾ ਹੈ ਔਰ ਉਹਨਾਂ ਦੇ ਹੌਸਲੇ ਨੂੰ ਮੈਂ ਸਲਾਮ ਕਰਦਾ ਮੈਂ ਸਿਰਜ ਕੋਣਾ ਹੈ ਕਿ ਜਿਸ ਪ੍ਰਕਾਰ ਉਹਨਾਂ ਨੇ ਲੜਾਈ ਲੜੀ ਹੈ ਔਰ ਅੱਜ ਤੋਂ ਬਾਅਦ ਦੁਬਾਰਾ ਜ਼ਰੂਰਤ ਵੀ ਨਾ ਕਰਿਓ ਇੱਥੇ ਆਰਐਸਐਸ ਨਹੀਂ ਚੱਲੇਗੀ ਦੇਸ਼ ਭਰ ਚ ਤੁਸੀਂ ਆਰਐਸਐਸ ਲਾਗੂ ਕਰ ਸਕਦੇ ਹੋ ਲੇਕਿਨ ਪੰਜਾਬ ਦੇ ਅੰਦਰ ਆਰਐਸਐਸ ਦੇ ਅੱਗੇ ਪੰਜਾਬ ਦੇ ਲੋਕ ਝੁਕਣਗੇ ਨਹੀਂ ਬਹੁਤ ਬਹੁਤ ਮੁਬਾਰਕਾਂ ਨੌਜਵਾਨ ਸਾਥੀਓ